ਜਿਹੜੇ ਵੀ ਬਾਈ ਕਿਸਾਨ ਭਰਾਵਾਂ ਦੇ ਪਸ਼ੂ ਰੱਖੇ ਹੋਏ ਨੇ ਨਾ, ਜੇ ਉਹਨਾਂ ਨੇ ਚੰਗਾ ਦੁੱਧ ਲੈਣਾ ਤੇ ਚੰਗੀ ਫੈਟ ਲੈਣੀ ਆ, ਤਾਂ ਆਹ ਨੁਕਤਾ ਜ਼ਰੂਰ ਨੋਟ ਕਰ ਲਿਓ। ਆਪਾਂ ਇਹ 'ਚ ਕਈ 2-3 ਸਾਲਾਂ ਤੋਂ ਆਪਾਂ ਪਾ ਰਹੇ ਹਾਂ, ਆਪਾਂ ਨੂੰ ਵਧੀਆ ਇਹਦਾ ਰਿਜ਼ਲਟ ਆ ਰਿਹਾ ਹੈਗਾ। ਜਿਵੇਂ ਮੰਨ ਲਓ ਹੁਣ ਤੁਸੀਂ 4 ਕੁਆਂਟਲ ਦਾ ਮੱਕੀ ਲੈ ਲਓ, 2 ਕੁਆਂਟਲ ਸੋਇਆਬੀਨ ਲੈ ਲਓ। ਆਹ ਦੇਖੋ, ਆਹ ਸੋਇਆਬੀਨ ਆ, ਵਧੀਆ ਪਿਓਰ ਸੋਇਆਬੀਨ ਲੈਣੀ ਆ ਤੁਸੀਂ, ਅਤੇ ਇਹਦੇ ਵਿੱਚ 6 ਕੁਆਂਟਲ ਤੁਸੀਂ ਕਣਕ ਪਾ ਸਕਦੇ ਹੋ। ਕਣਕ ਆਪਣੇ ਘਰੇ ਹੁੰਦੀ ਆ। ਜੇ ਵਿੱਚ ਕੁਛ 6 ਦੇ ਵਿੱਚ ਤੁਸੀਂ 2 ਕੁਆਂਟਲ ਚੋਕਰ ਪਾਉਣਾ ਤਾਂ ਚੋਕਰ ਪਾ ਲਓ, 4 ਕੁਆਂਟਲ ਕਣਕ ਕਰ ਲਿਓ। 1 ਕੁਆਂਟਲ ਤੁਸੀਂ ਇਹਦੇ ਵਿੱਚ ਸਰ੍ਹੋਂ ਪਾਉਣੀ ਆ, ਜਾਂ ਫਿਰ ਜੇ ਸਰ੍ਹੋਂ ਨਹੀਂ ਹੈਗੀ ਤਾਂ 1.5 ਕੁਆਂਟਲ ਖਲ ਪਾ ਲਿਓ। 1 ਕੁਆਂਟਲ ਤੁਸੀਂ ਇਹਦੇ ਵਿੱਚ ਵੜੇਵੇਂ ਪਾਉਣੇ ਨੇ, 2 ਕਿੱਲੋ ਤੁਸੀਂ ਮਿਨਰਲ ਮਿਕਸਚਰ ਪਾਉਣਾ ਗਾ ਇਹਦੇ ਵਿੱਚ, ਅਤੇ 1 ਕਿੱਲੋ 2 ਕਿੱਲੋ ਕੁਆਂਟਲ ਮਗਰ ਪਾਉਣਾ ਉਹ, 1 ਕਿੱਲੋ ਲੂਣ ਪਾਉਣਾ ਕੁਆਂਟਲ ਮਗਰ, ਅਤੇ ਇੱਕ ਆਪਣਾ 150 ਗ੍ਰਾਮ ਕੁਆਂਟਲ ਮਗਰ ਇੱਕ ਪਾਊਡਰ ਆਉਂਦਾ ਗਾ, ਉੱਲੀ ਵਾਲਾ ਪਾਊਡਰ ਕਹਿੰਦੇ ਜਿਹੜੇ ਕਿਸਾਨ ਭਰਾ ਸਾਈਲੇਜ ਪਾਉਂਦੇ ਨੇ ਨਾ ਪਸ਼ੂਆਂ ਨੂੰ, ਉਹ ਪਾ ਲੈਣ, ਉਹ ਪਾਊਡਰ ਜ਼ਰੂਰੀ ਹੈਗਾ। ਅਤੇ ਵਿੱਚ ਰਲਦਾ ਤੁਹਾਡਾ ਤਾਂ ਵਿੱਚ ਰਲਾ ਲਿਓ, ਨਹੀਂ ਮਾੜਾ ਮੋਟਾ ਜਿਵੇਂ ਆਪਾਂ ਕਹਿੰਦੇ ਨੇ ਵੀ ਥੋੜ੍ਹਾ ਥੋੜ੍ਹਾ ਉਹਦੇ ਵਿੱਚ ਤੁਸੀਂ ਸੰਨੀ 'ਚ ਵੀ ਪਾ ਸਕਦੇ ਹੋਗੇ। ਇਹ ਚੀਜ਼ਾਂ ਪਾਓ ਰਲਾ ਕੇ ਬਈ। ਬਾਕੀ ਜਿਹੜੀ DOC ਆ ਉਹ ਪਾਓ, ਚੌਲਾਂ ਦੀ ਪਾਲਸ ਹੁੰਦੀ ਆ ਜਿਹੜੀ ਕਹਿੰਦੇ ਆਪਾਂ, ਉਹ ਇਹਦੇ ਦਾਣੇ 'ਤੇ ਪਿਹਾ ਕੇ ਰਲਾ ਲਿਓ। ਕਿਉਂ ਇੱਥੇ ਪਾਵਾਂਗੇ ਤਾਂ ਝਾਰਨੇ ਦੇ ਵਿੱਚ ਦੀ ਥੱਲੇ ਨਿਕਲੀ ਜਾਊ, ਬਰੀਕ ਹੁੰਦੀ ਆ ਉਹ। ਉਹ ਤੁਸੀਂ ਪਿਓਰ ਸੈਲਰ 'ਚੋਂ ਕਿਸੇ 'ਚੋਂ ਲਿਆ ਸਕਦੇ ਹੋ, ਉਹ ਲਿਆ ਕੇ ਘਰੇ ਮਿਲਿਆ ਲਿਓ। ਘਰੇ ਮਿਲਿਆ ਕੇ ਇਹਦਾ ਤੁਸੀਂ ਸਾਰਾ ਹਿਸਾਬ ਲਾ ਲਿਓ, ਤੁਹਾਨੂੰ ਇਹ 35 ਕੁ 37 ਕੁ ਸੌ ਰੁਪਈਏ ਕੁਇੰਟਲ ਪਊਗੀ। ਕਿਉਂ ਆਮ ਆਪਾਂ 1500-1600 ਦਾ ਗੱਟਾ ਲੈਂਦੇ ਹਾਂ 50 ਕਿੱਲੋ ਦਾ, ਇਹ ਬਸ ਆਪਾਂ ਨੂੰ 1800 ਦਾ ਗੱਟਾ ਪੈ ਜੂ, 200 ਰੁਪਈਆ ਰੇਟ ਉਹਦੇ ਨਾਲੋਂ ਮਹਿੰਗਾ ਪਊਗਾ। ਪਰ ਇੱਕ ਨੰਬਰ ਚੀਜ਼ ਬਣੂਗੀ, ਤੁਹਾਡਾ ਦੁੱਧ ਵੀ ਵਧਾਊ, ਫੈਟ ਵੀ ਵਧਾਊ, ਫੈਟ ਦਾ ਰੇਟ ਵੀ ਵੱਧ ਬਣੂਗਾ। ਤੇ ਜਦੋਂ ਫੈਟ ਦਾ ਰੇਟ ਵਧੀਆ ਬਣਿਆ ਤਾਂ ਕਿਸਾਨ ਨੂੰ ਫੇਰ ਹੀ ਫਾਇਦਾ ਗਾ। ਇਹ ਆਪਾਂ ਗਲੀਆਂ ਸੜੀਆਂ ਚੀਜ਼ਾਂ ਲਿਆ ਕੇ ਪਾਉਣ ਨਾਲੋਂ ਇਹ ਚੀਜ਼ਾਂ ਬਈ ਤੁਹਾਨੂੰ ਬਿਹਤਰ ਨੇ, ਇੰਨੀਆਂ ਕੁ ਚੀਜ਼ਾਂ।